ਆ ਲਓ ਜੀ, ਮੇਰੀ ਇੰਗਲਿਸ਼ ਦੀ ਗ੍ਰਾਮਰ ਦੀ ਨੋਟਬੁੱਕ ਆ ਪਈ ਹੈ। ਕੋਈ ਲੋੜ ਨਹੀਂ ਗ੍ਰਾਮਰ ਸਿੱਖਣ ਦੀ, ਇੰਗਲਿਸ਼ ਬੋਲਣ ਦੇ ਲਈ ਸਿਰਫ ਔਰ ਸਿਰਫ ਪ੍ਰੈਕਟਿਸ ਦੀ ਜ਼ਰੂਰਤ ਹੈ। ਜਿੰਨੀ ਜ਼ਿਆਦਾ ਪ੍ਰੈਕਟਿਸ ਕਰੋਗੇ, ਉਨਾ ਜ਼ਿਆਦਾ ਇੰਗਲਿਸ਼ ਵਿੱਚ ਤੁਹਾਡਾ ਫਲੋ ਬਣੇਗਾ। ਥੋੜੀ ਬਹੁਤੀ ਗ੍ਰਾਮਰ ਜ਼ਰੂਰ ਆਣੀ ਚਾਹੀਦੀ ਹੈ, ਉਹ ਆਪਾਂ ਅਗਲੇ ਪੰਤਾਲੀ ਦਿਨਾਂ ਵਿੱਚ ਤੁਹਾਨੂੰ ਸਿਖਾਵਾਂਗੇ। ਜਿੰਨੀ ਬੇਸਿਕਸ ਦੀ ਲੋੜ ਹੈ, ਆਰਾਮ ਨਾਲ ਤੁਸੀਂ ਈਜ਼ੀਲੀ ਬਿਨਾਂ ਕਿਸੇ ਪਰੇਸ਼ਾਨੀ ਤੋਂ ਸਿੱਖ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਪ੍ਰਦੀਪ ਸਿੰਘ ਤੇ ਅਗਲੇ ਪੰਤਾਲੀ ਦਿਨਾਂ ਦੇ ਲਈ ਮੈਂ ਤੁਹਾਨੂੰ ਸਿਖਾਵਾਂਗਾ ਇੰਗਲਿਸ਼ ਬੋਲਣੀ। ਸੋ ਤੁਸੀਂ ਸਾਡੀ ਪਹਿਲੀ ਵੀਡੀਓ ਦੇਖੀ ਹੋਏਗੀ, ਜਿਹਦੇ ਵਿੱਚ ਅਸੀਂ ਉਹ ਕੰਮ ਜੋ ਅਸੀਂ ਕਰ ਰਹੇ ਹਾਂ ਦੇ ਬਾਰੇ ਜ਼ਿਕਰ ਕੀਤਾ ਗਿਆ, ਇੰਗਲਿਸ਼ ਵਿੱਚ ਕਿਵੇਂ ਬੋਲਣਾ ਹੈ। I hope ਤੁਹਾਨੂੰ ਵੀਡੀਓ ਅੱਛੀ ਲੱਗੀ ਹੋਏਗੀ ਤੇ ਤੁਸੀਂ ਪ੍ਰੈਕਟਿਸ ਵੀ ਕਰ ਰਹੇ ਹੋਵੋਗੇ। ਜੇ ਤੁਹਾਡਾ ਕੋਈ ਵੀ ਡਾਊਟ ਹੈ, ਇਸ ਵੀਡੀਓ ਦੇ ਵਿੱਚ ਕਮੈਂਟਸ ਵਿੱਚ ਜ਼ਰੂਰ ਲਿਖ ਕੇ ਦੱਸਿਓ, ਤੁਹਾਡੇ ਸਾਰੇ ਡਾਊਟਸ ਕਲੀਅਰ ਕੀਤੇ ਜਾਣਗੇ। ਤੇ ਜੇ ਅੱਜ ਦੀ ਵੀਡੀਓ ਵੀ ਦੇਖ ਕੇ ਤੁਹਾਨੂੰ ਇੰਗਲਿਸ਼ ਨਾ ਬੋਲਣੀ ਆਈ, ਮੈਂ ਤੁਹਾਨੂੰ ਗਾਰੰਟੀ ਦਿੰਦਾ ਵਾਂ, ਪੂਰਾ ਇੱਕ ਸਾਲ ਤੁਹਾਨੂੰ ਫ੍ਰੀ ਇੰਗਲਿਸ਼ ਪੜਾਵਾਂਗਾ ਆਨਲਾਈਨ ਬਿਨਾਂ ਕਿਸੇ ਪੈਸੇ ਤੋਂ। ਇਹ ਜਿਹੜਾ ਕੋਰਸ ਹੈ ਅਸੀਂ ਪ੍ਰੋਵਾਈਡ ਕਰਨ ਜਾ ਰਹੇ ਹਾਂ, ਅਸੀਂ ਇਹਦੇ ਚਾਰਜ ਕਰਦੇ ਹਾਂ, ਪੇਡ ਕੋਰਸ ਹੈ, ਲੇਕਿਨ YouTube, Facebook ਤੇ ਸਾਡੇ ਦਰਸ਼ਕਾਂ ਦੇ ਲਈ ਬਿਲਕੁਲ ਫ੍ਰੀ ਆਫ ਕੋਸਟ ਹੈ। ਤੁਸੀਂ ਸਿਰਫ ਇੱਕ ਕੰਮ ਕਰਨਾ ਹੈ, ਸਾਡੀ ਵੀਡੀਓ ਨੂੰ ਲਾਈਕ ਕਰਨਾ ਹੈ ਤੇ ਸ਼ੇਅਰ ਕਰਨਾ ਹੈ ਉਹਨਾਂ ਲੋਕਾਂ ਦੇ ਨਾਲ ਜੋ ਇੰਗਲਿਸ਼ ਸਿੱਖਣਾ ਚਾਹੁੰਦੇ ਨੇ, ਜੋ ਫੀਸ ਪੇ ਨਹੀਂ ਕਰ ਸਕਦੇ, ਕੋਚਿੰਗ ਸੈਂਟਰਸ ਵਿੱਚ ਨਹੀਂ ਜਾ ਸਕਦੇ, ਘਰ ਬੈਠ ਕੇ ਇੰਗਲਿਸ਼ ਸਿੱਖਣਾ ਚਾਹੁੰਦੇ ਨੇ। ਹਾਂਜੀ, ਡੇ ਟੂ ਹੈ ਜੀ, ਵੀਡੀਓ ਨੂੰ ਸ਼ੁਰੂ ਕਰ ਰਹੇ ਹਾਂ। ਅੱਜ ਆਪਾਂ ਉਹ ਗੱਲ ਕਰਾਂਗੇ ਜੋ ਆਪਾਂ ਆਪਣੇ ਬਾਰੇ ਦੱਸ ਸਕਦੇ ਹਾਂ ਬਹੁਤ ਹੀ ਆਸਾਨੀ ਦੇ ਨਾਲ। ਫੋਰ ਐਗਜ਼ਾਮਪਲ, ਅਸੀਂ ਆਪਣਾ ਨਾਮ ਇੰਗਲਿਸ਼ ਵਿੱਚ ਕਿਵੇਂ ਦੱਸਣਾ ਹੈ, ਅਸੀਂ ਆਪਣੀ ਉਮਰ ਕਿਵੇਂ ਦੱਸਣੀ ਹੈ ਇੰਗਲਿਸ਼ ਦੇ ਵਿੱਚ, ਅਸੀਂ ਆਪਣਾ ਸੈਕਸ, ਅਸੀਂ ਮੇਲ ਹਾਂ, ਫੀਮੇਲ ਹਾਂ, ਬੋਏ ਹਾਂ, ਕਿਵੇਂ ਗਰਲ ਹਾਂ, ਉਹਦੇ ਬਾਰੇ ਆਪਾਂ ਕਿਵੇਂ ਦੱਸਣਾ ਹੈ, ਅਸੀਂ ਆਪਣਾ ਓਕੂਪੇਸ਼ਨ ਯਾਨੀ ਕਿ ਆਪਣਾ ਕਿੱਤਾ ਕੀ ਹੈ, ਕੋਈ ਕਾਰਪੈਂਟਰ ਹੈ, ਕੋਈ ਡਾਕਟਰ ਹੈ, ਕੋਈ ਇੰਜੀਨੀਅਰ ਹੈ, ਕੋਈ ਟੀਚਰ ਹੈ, ਕਿਵੇਂ ਦੱਸਣਾ ਹੈ ਆਪਣਾ ਓਕੂਪੇਸ਼ਨ। ਆਪਣੀ ਫੀਲਿੰਗਸ ਕਿਵੇਂ ਦੱਸ ਸਕਦੇ ਹਾਂ, ਮੈਂ ਉਦਾਸ ਹਾਂ, ਮੈਂ ਖੁਸ਼ ਹਾਂ, ਮੈਂ ਥੱਕਿਆ ਹੋਇਆ ਹਾਂ, ਮੈਂ ਬਹੁਤ ਹੀ ਨਰਵਸ ਹਾਂ, ਮੈਂ ਡਰਿਆ ਹੋਇਆ ਹਾਂ, ਉਹ ਡਰਿਆ ਹੋਇਆ ਹੈ, ਕਿਸੇ ਦੇ ਬਾਰੇ ਵੀ ਦੱਸ ਸਕਦੇ ਹਾਂ। ਆਪਣਾ ਰਿਲੇਸ਼ਨ ਕਿਵੇਂ ਦੱਸ ਸਕਦੇ ਹਾਂ, ਉਹ ਮੇਰਾ ਭਰਾ ਏ, ਉਹ ਮੇਰੀ ਸਿਸਟਰ ਹੈ, ਉਹ ਮੇਰੇ ਚਾਚੇ ਦਾ ਮੁੰਡਾ ਏ, ਉਹ ਮੇਰੇ ਦੂਰ ਦਾ ਰਿਸ਼ਤੇਦਾਰ ਹੈ। ਅਸੀਂ ਕਿਵੇਂ ਦੱਸਾਂਗੇ ਇਹ ਸਾਰੇ ਨੂੰ ਇੰਗਲਿਸ਼ ਵਿੱਚ ਕਿਵੇਂ ਦੱਸਾਂਗੇ? ਉਹਦੇ ਲਈ ਸੇਮ ਕੱਲ ਵਾਲਾ ਹੀ ਰੂਲ ਚੱਲੇਗਾ, ਲਾਸਟ ਵੀਡੀਓ ਵਾਲਾ ਹੀ ਰੂਲ ਚੱਲੇਗਾ। ਆਈ ਦੇ ਨਾਲ ਐਮ ਲਗਾਉਣਾ ਹੈ, ਹੀ ਦੇ ਨਾਲ ਇਜ਼ ਲਗਾਉਣਾ ਹੈ, ਸ਼ੀ ਦੇ ਨਾਲ ਵੀ ਇਜ਼ ਲਗਾਉਣਾ ਹੈ। ਇਟ ਯਾਨੀ ਕਿ ਕੋਈ ਚੀਜ਼ ਹੁੰਦੀ ਹੈ, ਫੋਰ ਐਗਜ਼ਾਮਪਲ ਆ ਗੱਡੀ ਹੈ, ਗੱਡੀ ਨੂੰ ਆਪਾਂ ਇਟ ਕਹਿ ਸਕਦੇ ਹਾਂ। ਆ ਪੱਖਾ ਹੈ, ਪੱਖੇ ਨੂੰ ਆਪਾਂ ਇਟ ਕਹਿ ਸਕਦੇ ਹਾਂ। ਆ ਵਾਈਟ ਬੋਰਡ ਹੈ, ਵਾਈਟ ਬੋਰਡ ਨੂੰ ਆਪਾਂ ਇਟ ਕਹਿ ਸਕਦੇ ਹਾਂ। ਕੋਈ ਵੀ ਨਿਰਜੀਵ ਚੀਜ਼ ਹੋਵੇ, ਉਹਨੂੰ ਆਪਾਂ ਇਟ ਕਹਿ ਸਕਦੇ ਹਾਂ। ਜਾਂ ਫਿਰ ਕੋਈ ਵੀ ਨਾਮ ਅਸੀਂ ਲੈਣਾ ਹੋਏ, ਅਮਨ, ਸਿਮਰਨ, ਸੰਦੀਪ, ਪ੍ਰਦੀਪ, ਕਿਸੇ ਦਾ ਵੀ ਨਾਂ ਲੈਣਾ ਹੋਏ ਇੱਕ ਪਰਸਨ ਦਾ, ਉਹਦੇ ਨਾਲ ਆਪਾਂ ਇਜ਼ ਲਗਾਉਂਦੇ ਹਾਂ ਜੇ ਉਹਦੇ ਬਾਰੇ ਆਪਾਂ ਦੱਸਣਾ ਹੈ ਇਹਨਾਂ ਸਾਰਿਆਂ ਵਿੱਚੋਂ ਕੁਝ ਵੀ। ਇਹਦੇ ਨਾਲ ਹੀ ਯੂ, ਵੀ ਔਰ ਦੇ ਦੇ ਨਾਲ ਆਪਾਂ ਆਰ ਲਗਾਉਂਦੇ ਹਾਂ। ਸੋ ਇਹ ਸਟਰਕਚਰ ਬਣਾ ਕੇ ਆਪਾਂ ਬਹੁਤ ਹੀ ਆਸਾਨੀ ਦੇ ਨਾਲ ਇਹ ਸਾਰੇ ਜਿਹੜੇ ਟੌਪਿਕਸ ਇਹਨਾਂ ਨੂੰ ਕਵਰ ਕਰ ਸਕਦੇ ਹਾਂ। ਐਗਜ਼ਾਮਪਲ ਦੇਖਦੇ ਹਾਂ, ਜਿਵੇਂ ਕਿ ਮੈਂ ਆਪਣੇ ਬਾਰੇ ਥੋੜਾ ਜਿਹਾ ਦੱਸਣਾ ਚਾਹੁੰਦਾ ਵਾਂ, ਮੈਂ ਆਪਣੇ ਬਾਰੇ ਤੁਹਾਨੂੰ ਥੋੜਾ ਜਿਹਾ ਦੱਸਣਾ ਚਾਹੁੰਦਾ ਵਾਂ, ਜਿਵੇਂ ਕਿ ਮੈਂ ਮੈਂ ਪ੍ਰਦੀਪ ਹਾਂ, ਸੋ I am Pardeep Singh.
ਸੋ ਇਸ ਤਰੀਕੇ ਦੇ ਨਾਲ ਮੈਂ ਆਪਣਾ ਨਾਮ ਦੱਸ ਸਕਦਾ, I am Pardeep Singh, I am Harman, I am Sandeep. ਇਸ ਦੇ ਨਾਲ ਐਦਾਂ ਹੀ ਆਪਾਂ ਮੈਂ ਆਪਣੇ ਬਾਰੇ ਆਪਣੀ ਏਜ ਦੱਸਣਾ ਚਾਹੁੰਦਾ ਵਾਂ। ਫੋਰ ਐਗਜ਼ਾਮਪਲ, ਹੁਣ ਮੈਂ ਅਠੱਤੀ ਇਅਰਸ ਓਲਡ ਹਾਂ, ਸੋ ਮੈਂ ਕਿਵੇਂ ਦੱਸਾਂਗਾ? I am thirty-eight. ਅਠੱਤੀ ਦਾ ਮਤਲਬ ਹੁਣ ਇੱਥੇ ਮਤਲਬ ਇਹ ਹੈ ਕਿ ਮੇਰੀ ਏਜ ਅਠੱਤੀ ਹੈ। ਇਸ ਤਰੀਕੇ ਨਾਲ ਮੈਂ ਆਪਣੀ ਏਜ ਦੱਸ ਸਕਦਾ ਹਾਂ। ਆਪਣਾ ਸੈਕਸ ਕੀ ਹੈ? Male. I am a boy, a male. ਇਸ ਤਰੀਕੇ ਨਾਲ ਆਪਾਂ ਆਪਣੇ ਦੱਸ ਸਕਦੇ ਹਾਂ। ਓਕੂਪੇਸ਼ਨ ਕੀ ਹੈ? ਹੁਣ ਮੈਂ ਟੀਚਰ ਹਾਂ, ਸੋ ਮੈਂ ਦੱਸਾਂਗਾ I am a teacher. ਜਦੋਂ ਵੀ ਆਪਣਾ ਰਿਲੇਸ਼ਨ ਦੱਸਣਾ ਹੈ, ਪ੍ਰੋਫੈਸ਼ਨ ਦੱਸਣਾ ਹੈ, ਆਪਾਂ ਨਾਲ ਏ ਲਗਾਉਣਾ ਹੈ। I am a boy, I am a teacher. ਇਸ ਤਰੀਕੇ ਦੇ ਨਾਲ ਅਸੀਂ ਆਪਣਾ ਦੱਸ ਸਕਦੇ ਹਾਂ। ਸੋ ਰਿਲੇਸ਼ਨ ਦੱਸਣਾ ਹੋਏ, ਮੈਂ ਇੱਕ ਹਸਬੈਂਡ ਹਾਂ, ਮੈਂ ਇੱਕ ਅੱਛਾ ਹਸਬੈਂਡ ਹਾਂ, ਮੈਂ ਇੱਕ ਅੱਛਾ ਫਾਦਰ ਹਾਂ, ਆਪਾਂ ਦੱਸ ਸਕਦੇ ਹਾਂ। ਮੈਂ ਇੱਕ ਅੱਛਾ ਬ੍ਰਦਰ ਹਾਂ, ਆਪਾਂ ਦੱਸ ਸਕਦੇ ਹਾਂ I am a good father. ਇਸ ਤਰੀਕੇ ਦੇ ਨਾਲ ਆਪਾਂ ਆਪਣਾ ਨਾਮ, ਏਜ, ਸੈਕਸ ਔਰ ਆਪਣਾ ਰਿਲੇਸ਼ਨ ਕਿਸੇ ਨੂੰ ਵੀ ਦੱਸ ਸਕਦੇ ਹਾਂ। ਮੈਂ ਉਦਾਸ ਹਾਂ, ਮੈਂ ਬਹੁਤ ਖੁਸ਼ ਹਾਂ, ਕਿਵੇਂ ਦੱਸਾਂਗੇ? I am sad. ਮੈਂ ਬਹੁਤ ਹੀ ਐਕਸਾਈਟਿਡ ਹਾਂ, ਅੱਜ ਮੈਂ ਬਹੁਤ ਐਕਸਾਈਟਿਡ ਹਾਂ, I am very excited. ਸੋ ਇਹ ਸਾਰੀ ਚੀਜ਼ਾਂ ਆਪਾਂ ਸਿਰਫ I am ਦੇ ਨਾਲ ਦੱਸ ਸਕਦੇ ਹਾਂ। ਬਹੁਤ ਸੈਂਟੈਂਸਸ ਨੇ ਜੋ ਤੁਸੀਂ ਸਿਰਫ I am word use ਕਰਕੇ ਇੰਗਲਿਸ਼ ਵਿੱਚ ਬੋਲ ਸਕਦੇ ਹੋ। ਇੱਕ ਹੋਰ ਐਗਜ਼ਾਮਪਲ ਲੈਣੇ ਆ ਹੀ, ਸ਼ੀ, ਇਟ ਵਗੈਰਾ ਦੇ ਵਾਸਤੇ। ਹੀ ਦੇ ਵਾਸਤੇ ਕੋਈ ਐਗਜ਼ਾਮਪਲ ਲੈਣੇ ਆ, ਉਹ ਮੇਰਾ ਦੋਸਤ ਹੈ, ਉਹ ਮੇਰਾ ਦੋਸਤ ਹੈ। ਹੁਣ ਉਹ ਲੜਕਾ ਹੈ, he is, ਹੀ ਦੇ ਨਾਲ ਇਜ਼ ਲੱਗੇਗਾ, he is my friend. ਉਹ ਮੇਰਾ ਬ੍ਰਦਰ ਹੈ, he is my brother. ਉਹ ਮੇਰੇ ਫਾਦਰ ਸਾਹਿਬ ਨੇ, he is my father. ਕੋਈ ਲੜਕੀ ਹੈ, ਲੜਕੀ ਬਾਰੇ ਦੱਸਣਾ ਹੈ, ਫੀਮੇਲ ਬਾਰੇ ਦੱਸਣਾ ਹੈ, ਉਹ ਮੇਰੀ ਮਦਰ ਨੇ, she is my mother. ਇਸ ਤਰੀਕੇ ਦੇ ਨਾਲ ਆਪਾਂ ਕਿਸੇ ਵੀ ਪਰਸਨ ਬਾਰੇ ਦੱਸ ਸਕਦੇ ਹਾਂ। ਆਪਾਂ ਏਜ ਦੱਸਣੀ ਹੋਏ, ਉਹ ਉਹ ਪੱਚੀ ਸਾਲ ਦਾ ਹੈ, he is twenty-five. ਮੇਰੀ ਮਦਰ ਪੰਜਾਹ ਇਅਰਸ ਦੇ ਨੇ, she is fifty, she is fifty-five, she is sixty, ਕੁਝ ਵੀ ਆਪਾਂ ਬੋਲ ਸਕਦੇ ਹਾਂ। ਓਕੂਪੇਸ਼ਨ ਕੀ ਹੈ? ਮੇਰਾ ਬ੍ਰਦਰ ਹੈ, ਉਹ ਇੱਕ ਡਾਕਟਰ ਹੈ। ਹੁਣ ਮੈਂ ਕਿਵੇਂ ਦੱਸਾਂਗਾ ਮੇਰਾ ਮੇਰਾ ਭਰਾ ਜਿਹੜਾ ਡਾਕਟਰ ਹੈ, ਕਿਵੇਂ ਬੋਲਾਂਗਾ? ਮਾਈ ਬ੍ਰਦਰ। ਹੁਣ ਮੇਰਾ ਭਰਾ ਯਾਨੀ ਕਿ ਮਾਈ ਬ੍ਰਦਰ ਹੈ, ਆਪਾਂ ਬੋਲ ਸਕਦੇ ਹਾਂ। ਮਾਈ ਬ੍ਰਦਰ ਨੂੰ ਆਪਾਂ ਹੀ ਵੀ ਬੋਲ ਸਕਦੇ ਹਾਂ, he. My brother is a doctor. ਮੇਰੀ ਵਾਈਫ ਇੱਕ ਟੀਚਰ ਨੇ, my wife is a teacher. ਇਸ ਤਰੀਕੇ ਦੇ ਨਾਲ ਆਪਾਂ ਕਿਸੇ ਦਾ ਵੀ ਪ੍ਰੋਫੈਸ਼ਨ ਹੋਏ, ਕਿੱਤਾ ਹੋਏ, ਆਪਾਂ ਦੱਸ ਸਕਦੇ ਹਾਂ। ਮੇਰਾ ਇੱਕ ਦੋਸਤ ਮੇਰੇ ਇੱਕ ਦੋਸਤ ਹੈ, ਉਹ ਇੱਕ ਫਾਰਮਰ ਹੈ, ਕਿਸਾਨ ਹੈ, so he is a farmer.
ਹਾਂਜੀ, ਕਮੈਂਟ ਵਿੱਚ ਜਰੂਰ ਲਿਖ ਕੇ ਦੱਸਿਓ ਕੋਈ ਵੀ ਇੱਕ ਐਗਜ਼ਾਮਪਲ ਆਪਣੇ ਬ੍ਰਦਰ ਬਾਰੇ, ਆਪਣੇ ਫਾਦਰ ਬਾਰੇ, ਆਪਣੀ ਮਦਰ ਬਾਰੇ, ਜੋ ਵੀ ਤੁਸੀਂ ਦੱਸਣਾ ਚਾਹੋ, ਐਗਜ਼ਾਮਪਲ ਬਣਾ ਕੇ ਜਰੂਰ ਕਮੈਂਟ ਵਿੱਚ ਲਿਖਣੇ ਲਿਖਣਾ ਕਰਿਓ। ਹੁਣ ਆਪਾਂ ਐਗਜ਼ਾਮਪਲ ਲੈਣੇ ਯੂ, ਵੀ, ਦੇ ਦੇ ਨਾਲ। ਇਹਨਾਂ ਵਾਸਤੇ ਵੀ, ਜਿਵੇਂ ਕਿ ਤੁਸੀਂ ਤੁਸੀਂ ਇੱਕ ਡਾਕਟਰ ਹੋ, ਤੁਸੀਂ ਉਦਾਸ ਹੋ, ਤੁਸੀਂ ਬਹੁਤ ਸਲੋ ਹੋ, ਉਹ ਬਹੁਤ ਫਾਸਟ ਨੇ, ਇਸ ਤਰੀਕੇ ਨਾਲ ਕੋਈ ਵੀ ਐਗਜ਼ਾਮਪਲ ਬੋਲ ਸਕਦੇ ਆ। ਹੁਣ ਐਗਜ਼ਾਮਪਲ ਹੈ ਯੂ, ਜਿਵੇਂ ਕਿ ਤੁਸੀਂ ਬਹੁਤ ਉਦਾਸ ਹੋ, ਕੀ ਗੱਲ ਹੈ, ਕੀ ਗੱਲ ਵੀ ਤੁਸੀਂ ਬਹੁਤ ਉਦਾਸ ਹੋ? You are you are very sad, you are very sad. ਉਹ ਬਹੁਤ ਉਹ ਸਾਰੇ ਬਹੁਤ ਖੁਸ਼ ਨੇ, ਕੋਈ ਪਾਰਟੀ ਚੱਲ ਰਹੀ ਹੈ, ਉਹ ਯਾਨੀ ਕਿ ਇੱਕ ਇੱਕ ਤੋਂ ਜ਼ਿਆਦਾ ਨੇ, ਦੇ ਬਹੁਤ ਖੁਸ਼ ਨੇ, they are happy. ਇਸ ਤਰੀਕੇ ਦੇ ਨਾਲ ਆਪਾਂ ਆਪਣੀ ਫੀਲਿੰਗਸ ਜਿਹੜੀਆਂ ਨੇ ਉਹ ਦੱਸ ਸਕਦੇ ਹਾਂ। ਕੋਈ ਹੋਰ ਐਗਜ਼ਾਮਪਲ ਦੇ ਦਿੰਦੇ ਹਾਂ, ਰਿਲੇਸ਼ਨ ਦਾ ਵਾਸਤੇ ਦੱਸਣਾ ਹੋਏ, ਤੁਸੀਂ ਮੇਰੇ ਬਹੁਤ ਵਧੀਆ ਦੋਸਤ ਹੋ, ਤੁਸੀਂ ਮੇਰੇ ਬਹੁਤ ਵਧੀਆ ਦੋਸਤ ਹੋ, you are you are my good friend. ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਕੋਈ ਵੀ ਆਪਣਾ ਕਿਸੇ ਦਾ age, sex, occupation, feeling, relation ਆਪਾਂ ਆਸਾਨੀ ਦੇ ਨਾਲ ਦੱਸ ਸਕਦੇ ਹਾਂ। I hope video ਸਮਝ ਆ ਰਹੀ ਹੋਏਗੀ। ਬਹੁਤ ਹੀ ਈਜ਼ੀ ਹੈ, ਬਹੁਤ ਹੀ ਆਸਾਨੀ ਦੇ ਨਾਲ ਇਸ ਦੀ ਪ੍ਰੈਕਟਿਸ ਕਰਕੇ ਤੁਸੀਂ ਆਰਾਮ ਦੇ ਨਾਲ step by step, sentence by sentence English ਆਪਣੀ ਡੇਲੀ ਲਾਈਫ ਦੇ ਵਿੱਚ ਐਡ ਕਰ ਸਕਦੇ ਹੋ। ਫਰਸਟ ਵੀਡੀਓ ਵਿੱਚ ਵੀ ਆਪਾਂ ਕੁਝ ਸਿੱਖਿਆ ਸੀ, ਅੱਜ ਦੀ ਵੀਡੀਓ ਵਿੱਚ ਆਪਾਂ ਕੁਝ ਨਵਾਂ ਸਿੱਖਿਆ ਹੈ। ਸੋ ਕੋਸ਼ਿਸ਼ ਇਹ ਕਰਨੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਪ੍ਰੈਕਟਿਸ ਕਰਨੀ ਹੈ। ਹੁਣ ਤੁਸੀਂ ਪ੍ਰੈਕਟਿਸ ਕਿਵੇਂ ਕਰ ਸਕਦੇ ਹੋ? ਆਪਣੇ ਬਾਰੇ ਐਟਲੀਸਟ ਘੱਟੋ ਘੱਟ ਪੰਦਰਾਂ ਜਾਂ ਵੀਹ ਸੈਂਟੈਂਸ ਨੂੰ ਲਿਖਣ ਦੀ ਕੋਸ਼ਿਸ਼ ਕਰੋ। ਹੁਣ ਆਪਾਂ ਦੇਖਦੇ ਹਾਂ ਕਿਸੇ ਨੂੰ ਸਵਾਲ ਪੁੱਛਣਾ ਹੋਏ ਕਿਵੇਂ ਪੁੱਛਾਂਗੇ ਕਿ ਤੁਸੀਂ ਖੁਸ਼ ਹੋ, ਤੁਸੀਂ ਉਦਾਸ ਹੋ, ਤੁਸੀਂ ਥੱਕੇ ਹੋਏ ਹੋ। ਐਸੇ ਕਈ ਵਾਰ ਸਵਾਲ ਸਾਨੂੰ ਪੁੱਛਣੇ ਪੈ ਜਾਂਦੇ ਨੇ। ਤੁਸੀਂ ਇੱਕ ਡਾਕਟਰ ਹੋ, ਤੁਸੀਂ ਇੱਕ ਇੰਜੀਨੀਅਰ ਹੋ, ਤੁਸੀਂ ਇੱਕ ਫਾਦਰ ਹੋ, ਤੁਸੀਂ ਇੱਕ ਬ੍ਰਦਰ ਹੋ, ਐਸੇ ਸਵਾਲ। ਸੋ ਸਵਾਲ ਪੁੱਛਣ ਵਾਸਤੇ ਸਾਨੂੰ ਜਿਹੜੇ ਇਹ ਹੈਲਪਿੰਗ ਵਰਬ ਨੇ, ਇਹਨਾਂ ਨੂੰ ਸੈਂਟੈਂਸ ਦੇ ਪਹਿਲਾਂ ਬੋਲਣਾ ਪਏਗਾ। ਫੋਰ ਐਗਜ਼ਾਮਪਲ, ਮੈਂ ਕਿਸੇ ਨੂੰ ਪੁੱਛਣਾ ਹੋਏ ਤੁਸੀਂ ਇੱਕ ਡਾਕਟਰ ਹੋ, ਕਿਵੇਂ ਪੁੱਛਾਂਗੇ? ਸੋ ਤੁਸੀਂ ਯਾਨੀ ਕਿ ਯੂ ਬਾਰੇ ਗੱਲ ਚੱਲ ਰਹੀ ਹੈ, ਸੋ you ਦੇ ਲਈ ਹੈਲਪਿੰਗ ਵਰਬ ਆਰ ਲੱਗਦਾ ਹੈ। ਸੋ ਆਰ ਨੂੰ ਅਸੀਂ ਪਹਿਲਾਂ ਬੋਲਾਂਗੇ, ਫਿਰ are you. ਹੁਣ ਇੱਕ ਕੁਐਸਚਨ ਬਣ ਜਾਏਗਾ, ਤੁਸੀਂ ਇੱਕ ਡਾਕਟਰ ਹੋ, are you a doctor? ਹੁਣ ਇਹ ਸਵਾਲ ਬਣ ਗਿਆ। ਕਿਸੇ ਨੂੰ ਵੀ ਪੁੱਛਣਾ ਹੋਏ ਤੁਸੀਂ ਇਸ ਤਰੀਕੇ ਨਾਲ ਪੁੱਛ ਸਕਦੇ ਹੋ। ਤੁਸੀਂ ਖੁਸ਼ ਹੋ, are you happy? ਤੁਸੀਂ ਉਦਾਸ ਹੋ, are you sad? So are you ਕਰਕੇ ਆਪਾਂ ਕਿਸੇ ਨੂੰ ਵੀ ਸਵਾਲ ਪੁੱਛ ਸਕਦੇ ਹਾਂ। ਇਸੇ ਤਰੀਕੇ ਦੇ ਨਾਲ ਆਪਾਂ ਥਰਡ ਪਰਸਨ ਵਾਸਤੇ ਜੋ ਹੀ, ਸ਼ੀ ਜਾਂ ਫਿਰ ਕੋਈ ਵੀ ਨਾਮ ਹੈ, ਉਹਦੇ ਵਾਸਤੇ ਵੀ ਸਵਾਲ ਪੁੱਛਣਾ ਹੋਵੇ ਤੇ ਇਜ਼ ਲਗਾ ਕੇ ਪੁੱਛਾਂਗੇ। ਇਜ਼ ਨੂੰ ਸਾਨੂੰ ਪਹਿਲਾਂ ਬੋਲਣਾ ਪਏਗਾ। So is is he, is she, is Aman, is Sandeep ਕਰਕੇ ਆਪਾਂ ਸਵਾਲ ਪੁੱਛ ਸਕਦੇ ਹਾਂ। ਜਿਵੇਂ ਕਿ ਫੋਰ ਐਗਜ਼ਾਮਪਲ, ਕੀ ਅਮਨ ਤੁਹਾਡਾ ਫਰੈਂਡ ਹੈ? ਇੱਕ ਬਹੁਤ ਹੀ ਕਾਮਨ ਸਵਾਲ ਹੈ, ਕਿਸੇ ਵਾਸਤੇ ਪੁੱਛ ਲਿਆ, ਉਹ ਤੁਹਾਡਾ ਦੋਸਤ ਹੈ, ਉਹ ਤੁਹਾਡਾ ਫਰੈਂਡ ਹੈ। ਸੋ ਅਮਨ ਥਰਡ ਪਰਸਨ ਹੈ, ਉਹਦੇ ਵਾਸਤੇ ਆਪਾਂ ਇਜ਼ ਲਗਾ ਰਹੇ ਹਾਂ। ਸੋ is ਅਮਨ ਤੁਹਾਡਾ ਫਰੈਂਡ ਹੈ? ਯੋਰ ਫਰੈਂਡ। ਹੁਣ ਇੱਥੇ ਸਾਨੂੰ ਯੋਰ ਬੋਲਣਾ ਪਏਗਾ। ਹੁਣ ਇੱਕ ਸਵਾਲ ਹੈ ਜੋ ਤੁਸੀਂ ਕਿਸੇ ਨੂੰ ਪੁੱਛ ਰਹੇ ਹੋ। ਫੋਰ ਐਗਜ਼ਾਮਪਲ, ਤੁਸੀਂ ਮੈਨੂੰ ਪੁੱਛ ਰਹੇ ਹੋ, ਅਮਨ ਤੁਹਾਡਾ ਦੋਸਤ ਹੈ, ਇੱਕ ਸਵਾਲ ਹੈ। ਹੁਣ is Aman your friend?
ਕੁਝ ਹੋਰ ਐਗਜ਼ਾਮਪਲ ਦੇ ਦਿਆਂ, ਬੜੇ ਕਾਮਨ ਹੈ। ਤੁਸੀਂ ਫ੍ਰੀ ਹੋ, ਤੁਸੀਂ ਬਿਜ਼ੀ ਹੋ, ਇੱਕ ਸਵਾਲ ਨੇ, ਆਪਾਂ ਕਿਵੇਂ ਪੁੱਛਾਂਗੇ? ਤੁਸੀਂ ਬਿਜ਼ੀ ਹੋ ਜਾਂ ਤੁਸੀਂ ਫ੍ਰੀ ਹੋ? ਹੁਣ ਤੁਸੀਂ ਯਾਨੀ ਕਿ ਯੂ ਵਾਸਤੇ ਪੁੱਛਿਆ ਜਾ ਰਿਹਾ, ਸੋ ਆਪਾਂ are you, so are you free ਜਾਂ ਫਿਰ are you busy? ਸੋ ਇਸ ਤਰੀਕੇ ਦੇ ਨਾਲ ਆਪਾਂ ਸਵਾਲ ਪੁੱਛ ਲੈਂਦੇ ਹਾਂ। ਤੁਸੀਂ ਠੀਕ ਹੋ ਕਿਵੇਂ ਪੁੱਛਦੇ ਹਾਂ? ਬਹੁਤ ਹੀ ਕਾਮਨ ਹੈ। ਕਿਸੇ ਪੁੱਛਣਾ, ਹਾਂ ਵੀ ਤੁਸੀਂ ਠੀਕ ਹੋ, are you okay, are you okay, are you all right? ਇਸ ਤਰੀਕੇ ਦੇ ਨਾਲ ਆਪਾਂ ਕੁਐਸਚਨ ਵੀ ਪੁੱਛ ਸਕਦੇ ਹਾਂ। ਸੋ ਉਹਦਾ ਜਵਾਬ ਅੱਗੇ ਜੋ ਵੀ ਆਪਾਂ ਦੇਣਾ ਚਾਹੇ ਦੇ ਸਕਦੇ ਹਾਂ। ਕੋਈ ਮੈਨੂੰ ਪੁੱਛੇ "Are you okay?" ਮੈਂ ਜਵਾਬ ਦੇ ਬੋਲਾਂਗਾ "Yes, I am okay, I am okay", ਜੋ ਕਿ ਆਪਾਂ ਥੋੜੀ ਦੇਰ ਪਹਿਲਾਂ ਸਮਝਿਆ ਸੀ। ਸੋ ਇਸ ਤਰੀਕੇ ਦੇ ਨਾਲ ਸਿਰਫ I am structure ਨੂੰ ਯੂਜ਼ ਕਰਕੇ ਆਪਾਂ ਆਪਣਾ ਨਾਮ, age, sex, occupation, feeling, relation ਕੁਝ ਵੀ ਦੱਸ ਸਕਦੇ ਹਾਂ। I hope video ਅੱਛੀ ਲੱਗੀ ਹੋਏਗੀ ਤੇ ਕੁਝ ਸਿੱਖਣ ਨੂੰ ਜ਼ਰੂਰ ਮਿਲਿਆ ਹੋਵੇਗਾ। ਕਮੈਂਟ ਵਿੱਚ ਲਿਖ ਕੇ ਜ਼ਰੂਰ ਦੱਸਿਓ ਤੇ ਇਸ ਚੀਜ਼ ਦੀ ਪ੍ਰੈਕਟਿਸ ਕਰਿਓ। ਅੱਜ ਤੋਂ ਹੀ ਇੰਗਲਿਸ਼ ਬੋਲਣਾ ਸ਼ੁਰੂ ਕਰ ਦੋਗੇ। Thank you so much. ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ।